ਕਬਰ ਪੰਜਾਬ ਦੀਆਂ ਨਿਊਜ਼ ਚੈਨਲ ਕੀਪੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡਾ ਚੈਨਲ ਕੀਪੀ ਦੀਆਂ ਪੰਨੋ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਬੀਤੇ ਦਿਨੀ ਫਲੋਰ ਸ਼ਹਿਰ ਵਿੱਚ ਟਵਾਲ ਕਰੋਨੀ ਦੇ ਵਿੱਚ ਗੋਰਾ ਟਵਾਲ ਦੇ ਉੱਪਰ ਗੋਲੀਆਂ ਚਲਾਉਣ ਵਾਲੇ ਵਿਅਕਤੀ ਰਿਤੇਸ਼ ਉਰਫ ਰਾਹੁਲ ਦੇ ਘਰ ਅਦਾਲਤ ਦੀ ਪਰਮਿਸ਼ਨ ਦੇ ਨਾਲ ਮਾਰਿਆ ਗਿਆ ਛਾਪਾ ਸਰਚ ਕੀਤੀ ਗਈ ਤੇ ਉਸ ਦੌਰਾਨ ਉਸ ਦੇ ਘਰੋਂ ਬਹੁਤ ਜ਼ਿਆਦਾ ਵਿਦੇਸ਼ੀ ਕਰੰਸੀ ਡਾਲਰ ਯੂ ਐਸ ਡਾਲਰ ਜੋ ਭਾਰੀ ਮਾਤਰਾ ਵਿੱਚ ਮਿਲੇ ਹੈ ਉੱਥੇ ਦੱਸ ਦिए ਕਿ ਇੱਕ 12 ਬੋਰ ਦੀ ਰਫਲ ਵੀ ਉਸ ਦੇ ਘਰੋਂ ਮਿਲੀ ਹੈ ਤੇ ਇੰਡੀਅਨ ਕਰੰਸੀ ਵੀ ਕਰੋੜਾਂ ਰੁਪਏਾਂ ਦੇ ਵਿੱਚ ਮਿਲੀ ਹੈ ਇਨਕਮ ਟੈਕਸ ਵਿਭਾਗ ਨੂੰ ਵੀ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ ਹੈ ਦੇਖੋ ਕਿਵੇਂ ਕੀ ਜਾਣਕਾਰੀ ਦਿੰਦੇ ਨੇ ਪੁਲੋਰ ਦੇ ਐਸ ਐਚਓ ਅਮਨ ਸੈਣੀ ਜੀ ਡਾਕਟਰ ਹਨ ਅਪਰਾਧੀ ਖਾਸ ਰਿਪੋਰਟ ਜੀ 18 ਤਰੀਕ ਨੂੰ ਅਟਵਾਲ ਕਲੋਨੀ ਗੜਾ ਦੇ ਵਿੱਚ ਮਨਦੀਪ ਸਿੰਘ ਗੋਰਾ ਜੋ ਕਿ ਪ੍ਰੋਪਰਾਈਟੀ ਪ੍ਰੋਪਰਟੀ ਲੀਡਿੰਗ ਦਾ ਕੰਮ ਕਰਦੇ ਨੇ ਸਮਾਰਟ ਸੇਵਕ ਵੀ ਨੇ ਉਹਨਾਂ ਉਹਨਾਂ ਦੇ ਉੱਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਸੀਗੇ ਸੰਜੇ ਸ਼ਰਮ ਸੰਜੇ ਸ਼ਰਮਾ ਸੰਜੀਤ ਸ਼ਰਮਾ ਜੀ ਉਹਨਾਂ ਦੇ ਉੱਤੇ ਫਾਇਰ ਹੋ ਗਿਆ ਸੀਗਾ ਜੀ ਤੇ ਫਾਇਰ ਕਰਨ ਵਾਲੇ ਦੋ ਐਕਿਊਜ਼ ਸੀ ਮੌਕੇ ਤੇ ਨਾਥ ਥਾਰ ਗੱਡੀ ਤੇ ਆਈ ਸੀ ਜੀ ਉਸਕੇ ਉਹਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਸੀ 336 ਨੰਬਰ ਅੰਡਰ ਸੈਕਸ਼ਨ 307 ਤੇ ਆਰਮਜ਼ ਐਕਟ ਦੇ ਤਹਿਤ ਜੀ ਤੇ ਉਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਕੁਝ ਹੋਰ ਨਾਮ ਵੀ ਸਾਹਮਣੇ ਆਏ ਸੀ ਜਿਹਦੇ ਵਿੱਚੋਂ ਦੋ ਐਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਸੀ ਕਰਨ ਇੱਕ ਕਰੰਸੀ ਗੱਡੀ ਤੇ ਇੱਕ ਮੁੰਡਾ ਕੋਰ ਕੀਰਤ ਦੋਨਾਂ ਕੋਲੋਂ ਦੋ ਗੱਡੀਆਂ ਰਿਕਵਰ ਹੋਈਆਂ ਸੀ ਜੋ ਬਾਹਰ ਦਾ ਚ ਗੱਡੀ ਥਾਰ ਯੂਜ਼ ਹੋਈ ਸੀ ਉਹ ਵੀ ਰਿਕਵਰ ਹੋ ਗਈ ਸੀ ਤੇ ਤਾਦੇ ਉਹ ਐਬਸੌਂਡ ਕਰਨੇ ਸੀਗੇ ਜਿਨ੍ਹਾਂ ਦੀ ਐਲਓਸੀ ਵੀ ਜਾਰੀ ਕੀਤੀ ਗਈ ਸੀ ਜਿਨ੍ਹਾਂ ਦੇ ਵਾਰੰਟ ਵੀ ਲੈ ਗਏ ਸੀਗੇ ਤੇ ਉਸੇ ਡਿਊਰੇਸ਼ਨ ਚ ਲੀਗਲ ਪ੍ਰੋਸੀਜਰ ਨੂੰ ਫਾਲੋ ਕਰਦੇ ਉਹਨਾਂ ਦੇ ਹਾਊਸ ਤੇ ਸਰਚ ਵਾਰੰਟ ਲੈ ਗਏ ਸੀਗੇ ਕਿਉਂਕਿ ਉਹਨਾਂ ਦੇ ਘਰ ਵਾਲੇ ਸਾਰੇ ਹੀ ਫਰਾਰ ਨੇ ਤੇ ਜਦੋਂ ਸਰਚ ਵਾਰੰਟ ਲੈ ਗਏ ਨੇ ਉਹਦੀ ਐਗਜ਼ੀਕਿਊਸ਼ਨ ਕੀਤੀ ਗਈ ਨੇ ਐਗਜ਼ੀਕਿਊਸ਼ਨ ਚ ਪ੍ਰਾਈਵੇਟ ਗੋਅ ਰੱਖੇ ਗਏ ਨੇ ਉੱਥੇ ਤੇ ਮੌਕੇ ਤੇ ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਜਦੋਂ ਘਰ ਦੀ ਪ੍ਰੋ ਇਹ ਇਹ ਜੋ ਸਰਚ ਕੀਤੀ ਗਈ ਸੀ ਇਹ ਕੱਲ ਕੀਤੀ ਗਈ ਸੀਗੀ ਤੇ ਸਰਚ ਦੌਰਾਨ ਹੀ ਰਿਕਵਰੀ ਹੋਈ ਆ ਉਹਦੇ ਵਿੱਚ ਇੱਕ 12 ਬੋਰ ਰਾਈਫਲ ਬਰਾਮਦ ਹੋਈ ਹੈ ਜੀ ਚਾਰ ਉਹਦੇ ਜਿੰਦਾ ਕਾਰਤੂਸ ਬਰਾਮਦ ਹੋਏ ਹੈ ਜੀ ਉਸ ਤੋਂ ਇਲਾਵਾ ਬਲਾਕ ਦੇ ਵੀ ਦੋ ਕਾਰਤੂਸ ਬਰਾਮਦ ਹੋਏ ਨੇ 7.65 ਤੇ ਉਸ ਤੋਂ ਇਲਾਵਾ ਉਹਨਾਂ ਦੇ ਜੋ ਦੋਸ਼ੀ ਆ ਉਹਦੇ ਉਹਦੇ ਪੇਰੈਂਟਸ ਵੀ ਦੋਸ਼ੀ ਨੇ ਇਹਦੇ ਵਿੱਚ ਜੀ ਮਾਤਾ ਪਿਤਾ ਤੇ ਉਹਦੀ ਸਿਸਟਮ ਉਹ ਵੀ ਐਕਿਊਜ਼ ਨੇ ਇਹ ਫੋਰ ਕੇਸ ਦੇ ਵਿੱਚ ਉਹ ਤਿੰਨਾਂ ਦੇ ਪਾਸਪੋਰਟ ਸਾਨੂੰ रिकवर होया है जी उसके अलावा कैश रिकवर ਕੀਤਾ ਗਿਆ ਹੈ 5 लाख 50000 ਰੁਪਿਆ ਇੰਡੀਅਨ ਕਰੰਸੀ ਕੈਸ਼ ਰਿਕਵਰ ਹੋਇਆ ਜੀ ਉਸ ਤੋਂ ਇਲਾਵਾ ਫੋਰਨ ਕਰੰਸੀ ਵੀ ਮਿਲੀ ਹੈ ਜਿਹਦੇ ਵਿੱਚ 1400 ਯੂ ਐਸ ਡਾਲਰ ਜੀ ਤੇ ਮਿਲੇ ਗਏ ਆ ਜਿਹਦੇ ਸਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਇਨਫੋਰਮ ਕੀਤਾ ਗਿਆ ਹੈ ਫਰਦਰ ਉਹ ਇਸ ਚੀਜ਼ ਦੀ ਉਹ ਤਫ਼ਤੀਸ਼ ਕਰਨਗੇ ਕਿ ਕਿਆ ਇਨੀ ਕਰੰਸੀ ਕੋਈ ਬੰਦਾ ਰੱਖ ਸਕਦਾ ਹੈ ਕਿ ਨਹੀਂ ਰੱਖ ਸਕਦਾ ਉਹਨਾਂ ਨੂੰ ਇਨਫਾਰਮ ਕਰ ਦਿੱਤਾ ਗਿਆ ਲੈਟਰ ਉਹਨਾਂ ਨੂੰ ਇਸ਼ੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਮਕਦਮੇ 'ਚ ਇਹ ਚੀਜ਼ ਰਿਕਵਰ ਹੋਈ ਹੈ ਸਰਕਰ ਜੇ ਮੇਨ ਕੋਈ ਟੀਮਾਂ ਲਗੀਆਂ ਹੋਈਆਂ ਹੈ ਹਜੇ ਮੇਨ ਅਰੋਪੀ ਐਕਸਕਾਉਂਟ ਹੈਗਾ ਤੇ ਜੋ ਲੀਗਲ ਪ੍ਰੋਸੀਜਰਸ ਹੈਗੇ ਨੇ ਉਹਦੇ ਵਾਰੰਟ ਸਰਚ ਵਾਰੰਟ ਸਾਰੀਆਂ ਚੀਜ਼ਾਂ ਨੂੰ ਫਾਲੋਅ ਅਪ ਕੀਤਾ ਜਾ ਰਿਹਾ ਹੈ ਤੇ ਟੀਮਾਂ ਉਹਦੇ ਮਗਰ ਲੱਗੀਆਂ ਹੋਈਆਂ ਬਰਹਾਲ ਦੀ ਗੱਡੀ ਉਹ ਆਊਟ ਆਫ ਡਿਸਟ੍ਰਿਕਟ ਹੈ ਅਦਰ ਸਟੇਟਸ ਵੀ ਰੇਡ ਕੀਤੀ ਗਈ ਸੀ ਤੇ ਪਹਿਲੇ ਉਹਦਾ ਇੱਕ ਕੋਈ ਇੱਕ ਹੋਰ ਸੀਗਾ ਜਿਹਦੇ ਨਾਲ ਉਹਦਾ ਪਤਾ ਲੱਗਾ ਸੀ ਉਹ ਨਾਲ ਹੈ ਉਹਨੂੰ ਉੱਤਰਾਖੰਡ ਚੋਂ ਗ੍ਰਿਫਤਾਰ ਕੀਤਾ ਗਿਆ ਜੀ ਟੁਵਰਡਸ ਕਾਠਮਾਂਡੂ ਸਾਈਡ ਜਾ ਰਿਹਾ ਸੀ ਉੱਥੇ ਉਹਨੂੰ ਐਪਰੀਹੈਂਡ ਕੀਤਾ ਗਿਆ ਉਹਦੀ ਗੱਡੀ ਯੂਜ਼ ਹੋਈ ਸੀ ਉਹਦੀ ਗੱਡੀ ਸੀਗੀ ਉਹ ਵੀ ਰਿਕਵਰ ਕੀਤੀ ਗਈ ਸੀ ਸਰ ਇੱਕ ਪ੍ਰੋਸੀਜਰ ਸੁ ਸੂਤਰਾ ਨੂੰ ਪਤਾ ਲੱਗਾ ਕਿ ਉਹਦੇ ਘਰ ਵਿੱਚ ਕੋ ਹੋਰ ਵੀ ਵਿਅਕਤੀ ਆਉਂਦਾ ਜਾਂਦਾ ਸੀਗਾ ਸਰ ਪਤਾ ਲੱਗਾ ਵੀ ਵਿਅਕਤੀ ਕੌਣ ਸੀ ਜਿਹੜਾ ਤਾਂ ਘਰ ਖੋਲਦਾ ਸੀ ਜਾਂ ਕੋਈ ਨੀ ਐਦਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ ਕਿਉਂਕਿ ਜਿਸ ਦਿਨ ਇਹ ਹੋਇਆ ਸੀਗਾ ਅਸੀਂ ਉਹਨਾਂ ਦੇ ਘਰ ਰੇਡ ਕੀਤੀ ਸੀ ਉਸ ਦਿਨ ਤੋਂ ਘਰ ਬੰਦ ਸੀਗਾ ਤੇ ਉਹਦੇ ਵਿੱਚ ਐਕਸੈਸ ਕੋਈ ਨਹੀਂ ਸੀਗੀ ਉਹਨਾਂ ਦੇ ਪੜੋਸੀਆਂ ਨੂੰ ਤੇ ਨਾਲ ਦੇ ਲੋਕਾਂ ਨੂੰ ਅਸੀਂ ਆਗਾ ਕਰਕੇ ਆਏ ਸੀਗੇ ਕਿ ਕੋਈ ਵੀ ਅਗਰ ਤੁਹਾਨੂੰ ਅਨਵਾਂਟਡ ਬੰਦਾ ਇੱਥੇ ਦਿਖਿਆ ਸਾਨੂੰ ਦੱਸਿਓ ਉਹਨਾਂ ਦੇ ਘਰ ਨਾਲ ਉਸ ਟਾਈਮ ਤੇ ਦੋ ਸਕੂਟੀਆਂ ਖੜੀਆਂ ਸੀਗੀਆਂ ਜੋ ਉਹਨਾਂ ਦੀਆਂ ਹੈਗੀਆਂ ਤੇ ਉਹ ਵੀ ਐਜ਼ ਇਟ ਇਜ਼ ਉੱਥੇ ਖੜੀਆਂ ਕੱਲ ਜਦੋਂ ਅਸੀਂ ਸਰਚ ਕੀਆ ਜੋ ਜੋ ਜਿੱਦਾਂ ਜਿੱਦਾਂ ਪਹਿਲੇ ਅਸੀਂ ਜਦੋਂ ਫਸਟ ਟਾਈਮ ਉੱਥੇ ਰੇਡ ਕੀਤੀ ਸੀ ਬਿਲਕੁਲ ਸੇਮ ਹੀ ਸੀਗਾ ਕੋਈ ਵੀ ਚੀਜ਼ ਜਿਨਾਲ ਇੰਦਾ ਨਹੀਂ ਲੱਗਦਾ ਕਿ ਕੋਈ ਛੇੜਖਾਣੀ ਕੀਤੀ ਗਈ ਹੋਵੇ ਠੀਕ ਹੈ ਔਰ ਜੇ ਨਹੀਂ ਜਿਹੜੀ ਸਰ ਜਿਹੜਾ ਮੇਨ ਅਕਿਊਜ਼ ਆ ਇਹਦੀ ਜਿਹੜੀ ਧਾਰ ਆ ਵਿਦੇਸ਼ਾਂ ਤੱਕ ਕਹਿੰਦੇ ਆ ਵੀ ਪਹਿਲਾਂ ਵੀ ਉੱਥੇ ਵੀ ਇਹ ਗੈਂਗਵਾਰੇ ਕਰਦਾ ਉਹਦੀ ਸੰਬੰਧੀ ਕੋਈ ਤੁਸੀਂ ਤਬੀਸ਼ ਕਰਨਾ ਹੈ देखो दे जो फॉरेन ਦੇ ਵਿੱਚ ਉਹਦੇ ਵੱਲੋਂ ਕੋਈ ਆਫੈਂਸਿਵ ਹੈ ਉਹਦੇ ਰਿਗਾਰਡਿੰਗ ਤੇ ਸਾਨੂੰ ਕੋਈ ਨਹੀਂ ਪਰ ਇੰਡੀਆ ਤੋਂ ਤੇ ਕੋਈ ਮੁਕੱਦਮਾ ਦਰਜ ਸੀ ਪਰ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਵੈਪਨਸ ਰਿਕਵਰ ਹੋਏ ਹੈ ਅਗਰ ਉਹ ਬੰਦਾ ਐਨਆਰਆਈ ਹੈ ਤੇ ਅਨੇ ਵੈਪਨਸ ਨੂੰ ਕਿਉਂ ਰੱਖ ਰਿਹਾ ਸੀਗਾ ਫੋਰਨ ਕਰੰਸੀ ਐਨੀ ਕੈਰੀ ਕਰ ਰਿਹਾ ਸੀਗਾ ਤੇ ਕੁਝ ਲੱਗਦਾ ਹੈ ਕਿ ਵੀ ਉਹ ਕੋਈ ਅੱਛਾ ਇਨਸਾਨ ਨਹੀਂ ਸੀ ਮਾੜਾ ਅੰਸਰੀ ਹੋਏਗਾ ਜੋ ਇੰਨਾ ਵੈਪਨਸ ਵੀ ਕੈਰੀ ਕਰ ਰਿਹਾ ਤੇ ਮਨੀ ਵੀ ਕੈਰੀ ਕਰ ਰਿਹਾ ਉਹ ਮਨੀ ਕਿਸ ਚੀਜ਼ ਲਈ ਯੂਜ਼ ਕਰ ਰਿਹਾ ਸੀ ਉਹਦੇ ਸੋਰਸ ਕਿੱਥੇ ਸੀਗੇ ਤੇ ਕੀ ਉਹ ਫਰਦਰ ਇੰਨਾ ਕੁਝ ਹੋਰ ਹਥਿਆਰ ਲੈਣਾ ਚਾਹੁੰਦਾ ਸੀ ਜਾਂ ਕੀ ਕਰਨਾ ਚਾਹੁੰਦਾ ਸੀ ਉਹਦੇ ਜਿਦੋਂ ਇਹ ਫਰਦਰ ਦੀ ਇਨਵੈਸਟੀਗੇਸ਼ਨ ਕੀਤੀ ਗਈ ਜੋ ਇਹ ਪੈਸਾ ਹੈ 5.5 ਲੱਖ ਰੁਪਏ ਕੈਸ਼ ਹੈ ਪਲੱਸ ਜੋ ਫੌਨ ਕਰਸੀ ਹੈ ਇਹ ਕਿਸ ਚੀਜ਼ ਲਈ ਯੂਜ਼ ਕਰ ਰਹੇ ਸੀ ਜੀ ਜੀ ਔਰ ਸਰ ਉਹਦੇ ਜਿਹੜੇ ਰੈਡਰ ਹੋਏ ਆ ਉਹ ਵੀ ਕੁਝ ਅਕੇਜ ਬਣਾਇਆ ਗਿਆ ਸੀ ਉਹਨਾਂ ਵਾਲੇ ਪਰਸ ਦੀ ਕੋਈ ਦੇਖੋ ਜੀ ਇਹਦੇ ਵਿੱਚ ਜਿਹੜੇ ਉਹਦੇ ਰਿਲੇਟਿਵਸ ਹੈਗੇ ਨੇ ਉਹਦੇ ਫਾਦਰ ਉਹਦੇ ਮਦਰ ਉਹਦੀ ਸਿਸਟਰਸ ਉਹਨਾਂ ਵੱਲੋਂ ਵੀ ਉਹਨਾਂ ਨੂੰ ਸ਼ਹਿਦ ਦਿੱਤੀ ਗਈ ਸੀਗੀ ਦੌੜਨ 'ਚ ਮਦਦ ਕੀਤੀ ਗਈ ਸੀ ਇਸ ਤੋਂ ਇਲਾਵਾ ਜਿਹੜੇ ਕਰਨ ਸੀਗਾ ਗੁਰਕੀਰਤ ਸੀਗਾ ਹੋਰ ਵੀ ਦੋ ਤਿੰਨ ਬੰਦੇ ਨਾਮਿਨੇਟ ਹੋਏ ਸੀ ਗੁਰਕੀਰਤ ਕਿੱਥੇ ਰਹਿੰਦਾ ਗੁਰਕੀਰਤ ਬਲਾਚੌਰ ਦਾ ਰਹਿਣ ਵਾਲਾ ਸੀ ਉਹਦੇ ਉਹ ਉਹਦੀ ਚਾਈ ਚੋਰੀ ਦੀ ਉਹਦਾ ਰੈਸਟੋਰੈਂਟ ਹੈਗਾ ਬਲਾਚੌਰ ਤੇ ਜਦੋਂ ਇਹ ਇੱਥੋਂ ਭੱਜੇ ਉਸ ਤੋਂ ਤਿੰਨ ਚਾਰ ਦਿਨ ਬਾਅਦ ਉਹਦੇ ਕੋਲ ਗਏ ਸੀ ਉਹਦੇ ਉਹ ਉਹਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਫਰਦਰ ਇਹ ਉਹਦੀ ਗੱਡੀ ਉਹਦੀ ਉਹਦੀ ਗੱਡੀ ਨੂੰ ਇਹਨਾਂ ਨੇ ਹਾਇਰ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਉਹਨੂੰ ਉਹਨਾਂ ਨੂੰ ਪਜਾ ਕੇ ਤੇ ਉਹ ਖੁਦ ਬੰਦਾ ਕੇ ਯੂਪੀ ਚਲਾ ਗਿਆ ਸੀਗਾ ਜਿਹਨੂੰ ਯੂਪੀ ਚੋਂ ਅਸੀਂ ਗ੍ਰਿਫਤਾਰ ਕਰਕੇ ਲਿਆਏ ਉਤਰਾਖੰਡ ਤੋਂ ਗ੍ਰਿਫਤਾਰ ਕਰਕੇ ਲਿਆਏ ਠੀਕ ਹੈ ਸਰ ਥੈਂਕ ਯੂ ਸਰ